ਸਕ੍ਰੀਨ ਤੇ ਚੱਲ ਰਹੀਆਂ ਤਸਵੀਰਾਂ ਜਿਦੇ ਵਿੱਚ ਤੁਸੀਂ ਨੌਜਵਾਨਾਂ ਨੂੰ ਪੁਲਿਸ ਦੀ ਗ੍ਰਿਫਤ ਦੇ ਵਿੱਚ ਤੁਰਿਆਂ ਨੂੰ ਵੇਖ ਰਹੇ ਹੋ ਇਹ ਉਹੀ ਨੌਜਵਾਨ ਨੇ ਜੋ ਕਿ ਮੁੰਡਿਆਂ ਨੂੰ ਅਤੇ ਕੁੜੀਆਂ ਨੂੰ ਬਰਬਾਦੀ ਦੇ ਰਾਹ ਤੇ ਲਿਆਉਣ ਵਾਲਾ ਸਮਾਨ ਵੇਚਦੇ ਸੀ ਦਾਦੀ ਹੈ ਕਿ ਫਿਰੋਜ਼ਪੁਰ ਐਨਟੀਐਫ ਦੀ ਵੱਡੀ ਕਾਰਵਾਈ ਦੇਖ ਨੂੰ ਮਿਲੀ ਹੈ ਜਿੱਥੇ 3 ਕਿਲੋ 132 ਗ੍ਰਾਮ ਹੈਰਨ ਸਮੇਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਗ੍ਰਿਫਤਾਰ ਕਰਨ ਤੋਂ ਬਾਅਦ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜਿਸ ਦੇ ਚੱਲਦੇ ਪੁਲਿਸ ਨੇ ਮੀਡੀਆ ਦੇ ਨਾਲ ਪੂਰੀ ਜਾਣਕਾਰੀ ਸਾਂਝੀ ਕੀਤੀ ਕਿ ਕਿ ਮੇ ਇਨਾ ਔਰੋਪਿਆ ਨੂੰ ਕਾਬੂ ਕੀਤਾ ਮਾਰੀਓ ਕੇ ਮੁੱਖ ਮੰਤਰੀ ਸਾਹਿਬ ਦੇ ਜਿਹੜਾ ਨਸ਼ਾ ਵਿਰੋਧੀ ਜਿਹੜੀ ਮਹਿੰਮ ਚੱਲ ਰਹੀ ਆ ਉਹਦੇ ਤਹਿਤ ਸਾਨੂੰ ਸਫਲਤਾ ਮਿਲੀ ਆ ਸਾਡੇ ਸਪੈਸ਼ਲ ਡੀਜੀਪੀ ਸਾਹਿਬ ਏਡੀਪੀ ਸਾਹਿਬ ਤੇ ਸਾਡੇ ਸ਼੍ਰੀ ਬਰਿੰਦਰ ਵੀਰ ਸਿੰਘ ਏਆਈਜੀ ਉਹਨਾਂ ਦੀ ਰਹਿਨਮਾਈ ਹੇਠ ਜਿਹੜੀਆਂ ਲਗਾਤਾਰ ਸਾਡੀਆਂ ਐਨਟੀਐਫ ਫਰੋਜਪੁਰ ਦੀਆਂ ਟੀਮਾਂ ਨੇ ਬੜੀ ਮਿਹਨਤ ਨਾਲ ਕੰਮ ਕਰਦੀਆਂ ਨੇ ਤੇ ਇਹ ਸਫਲਤਾ ਇਹ ਕੱਲ ਸਾਨੂੰ ਉਲੂਕਾ ਮੋੜ ਸਾਡੇ ਐਸ.ਆਈ. ਹਰਦੇਵ ਸਿੰਘ ਆਪਣੀ ਪਾਰਟੀ ਸਮੇਤ ਉੱਥੇ ਪਟੋਲਿੰਗ ਦੇ ਸੀਗੇ ਤੇ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਹੈ ਇਨਫੋਰਮੇਸ਼ਨ ਦੇ ਤਹਿਤ ਅਸੀਂ ਕੱਲ ਦੋ ਅਕਿਊਜ਼ ਨੂੰ ਅਰੈਸਟ ਕੀਤਾ ਇਹਦੇ ਵਿੱਚ ਅਕਿਊਜ਼ਡ ਅਰਸ਼ਦੀਪ ਸਿੰਘ ਅਰਸ਼ ਪੁੱਤਰ ਨਾਨਕਰਾਮ ਇਹ ਲਾਧੂ ਵਾਲਾ ਦਾ ਰਹਿਣ ਵਾਲਾ ਤੇ ਦੂਸਰਾ ਜਿਹੜਾ ਅਕਿਊਜ਼ ਦਾ ਉਹ ਸੁਖਚੈਨ ਸਿੰਘ ਪੁੱਤਰ ਬਲਵਿੰਦਰ ਸਿੰਘ ਇਹ ਵਾਸੀ ਹਜਾਰਾ ਰਾਮ ਸਿੰਘ ਵਾਲਾ ਦਾ ਰਹਿਣ ਵਾਲਾ ਤੇ ਇਹਨਾਂ ਦੇ ਕੋਲੋਂ 3 ਕਿਲੋ 132 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਕੀਤੀ ਹੈ ਜੀ ਕਿੱਥੋਂ ਆਈ ਹੈਗੀ ਸੀ ਸਰ ਕਿਦਾਂ ਇਹਦੇ ਲਿੰਕ ਹੋਏ ਕਿਵੇਂ ਲੈ ਕੇ ਆਏ ਜੀ ਇਹ ਮੋਸਟਲੀ ਆਪਾਂ ਨੂੰ ਜਿਵੇਂ ਆਪਾਂ ਬਾਰਡਰ ਕਰਾਸ ਤੋਂ ਇਹ ਪਾਕਿਸਤਾਨ ਤੋਂ ਹੀ ਆ ਰਹੀ ਆ ਤੇ ਇਹਦੇ ਵਿੱਚ ਜਿਹੜਾ ਅਰਸ਼ਾ ਅਰਸ਼ ਇਹ ਮਕਦਮਾ ਇਹਦਾ ਪਹਿਲਾਂ ਸਾਡੇ ਕੋਲ ਦਰ ਸੀਗਾ 4 ਕਿਲੋ ਦੇ ਵਿੱਚ ਇਹ ਮੰਟਡ ਸੀਗਾ ਉਦੋਂ ਇਹ ਮੌਕੇ ਤੋਂ ਭੱਜ ਗਿਆ ਸੀ ਤੇ ਇਹਨੂੰ ਦੁਬਾਰੇ ਅਸੀਂ ਮਤਲਬ ਅਰੈਸਟ ਕੀਤਾ ਇਹਦੇ ਬਾਰੇ ਲਗਾਤਾਰ ਸਾਡੀਆਂ ਟੀਮਾਂ ਇਹਦੇ ਪਿੱਛੇ ਲੱਗੀਆਂ ਹੋਈਆਂ ਸੀਗੀਆਂ ਸਾਨੂੰ ਇਨਪੁਟ ਮਿਲ ਗਈ ਸੀ ਕਿ ਇਹ ਦੁਬਾਰੇ ਮਤਲਬ ਇਹ ਜਿਹੜੀ ਕਨਸਾਈਨਮੈਂਟ ਲੈ ਕੇ ਇਹ ਆ ਰਿਹਾ ਜੀ ਸਰ ਜਿਹੜੀ ਇਹ ਕਨਸਾਈਨਮੈਂਟ ਹੈ ਇਹ ਕਿੱਦਾਂ ਆਈ ਹੋਈ ਹੈ ਡਰੋਨ ਦੇ ਜ਼ਰੀਏ ਆਈ ਹੈ ਜਾਂ ਇਸੇ ਹੋਰ ਤਰੀਕੇ ਨਾਲ ਆਈ ਔਰ ਕਿੱਦਾਂ ਇਹਨਾਂ ਦੇ ਉਹਨਾਂ ਦੇ ਪਾਕਿਸਤਾਨ ਦੇ ਮੁਸ਼ਾਧਸ ਕਾ ਨਾਲ ਲਿੰਕ ਹੋਏ ਆ ਹਾਂਜੀ ਇਹ ਪੌਸਿਬਿਲਟੀ ਪੂਰੀ ਹੈ ਜੀ ਇਹ ਥਰੂ ਜਿਹੜਾ ਬਾ ਡਰੋਨ ਦੇ ਥਰੂ ਜਾਂ ਹੋਰ ਸੋਰਸਿਸ ਰਾਹੀ ਇਹ ਪਾਕਿਸਤਾਨ ਤੋਂ ਹੀ ਆਈ ਹੈ ਹੈਰੋਇਨ ਤੇ ਜਿਹੜੇ ਲਿੰਕ ਇਹਨਾਂ ਦੇ ਲਿੰਕ ਵਰਚੁਅਲ ਨੰਬਰ ਤੇ ਪਾਕਿਸਮਗਰ ਦੇ ਨਾਲ ਲਗਾਤਾਰ ਪਹਿਲਾਂ ਵੀ ਇਹਨਾਂ ਦੇ ਸਬੰਧ ਰਹੇ ਨੇ ਤੇ ਜਿਹੜਾ ਪਹਿਲਾ ਮਕਦਮਾ ਆਪਾਂ ਦਰਜ ਕੀਤਾ ਹੈ ਆ ਤੇ ਹੁਣ ਵੀ ਇਹਨਾਂ ਦੇ ਸਬੰਧ ਜਿਹੜੇ ਆ ਪਾਕਿਸਤਾਨ ਸਮਗਰ ਦੇ ਨਾਲ ਹੈਗੇ ਆ ਇਹ ਉਤੋਂ ਹੀ ਤਕਰੀਬਨ ਜਿਹੜੀ ਹੈਰੋਇਨ ਆ ਰਹੀ ਹੈ ਜੀ ਸਰ ਜੀ ਚੈਨ ਕਿਉਂ ਨਹੀਂ ਟੁੱਟ ਪਾਰੀ ਹੈਗੀ ਇਹ ਨੋਟਵਾਨ ਪਹਿਲਾਂ ਵੀ ਹਿਰੋਇਨ ਦਾ ਕੰਮ ਕਰ ਰਹੇ ਸੀ ਹੁਣ ਵੀ ਕਰ ਰਹੇ ਹੈਗੇ ਤੁਹਾਨੂੰ ਵਾਜਿਤ ਹੈਗੇ ਸੀ ਤੁਹਾਨੂੰ ਕਿਸੇ ਕੇਸ ਦੇ ਵਿੱਚ ਇਹ ਚੈਨ ਕਿਉਂ ਨਹੀਂ ਟੁੱਟ ਪਾਰੀ ਹੈਗੀ ਇਹ ਅਸੀਂ ਜਿਹੜੀਆਂ ਜਿਹੜੀਆਂ ਸਾਡੀਆਂ ਟੀਮ ਹਨ ਐਨਟੀਐਫ ਦੀਆਂ ਟੀਮਾਂ ਲਗਾਤਾਰ ਇਹ ਫਰੋਜਪੁਰ ਜਿਹੜੀ ਹੈ ਡਿਸਟ੍ਰਿਕਟ ਅਪ੍ਰਿਸ਼ਨ ਟੀਮਾਂ ਵੀ ਇਸ ਨੈਟਵਰਕ ਤੇ ਤੋੜਨ ਵਾਸਤੇ ਲਗਾਤਾਰ ਉਹਨਾਂ ਦੀ ਜਿਹੜੀ ਹੈ ਹਮ ਜਾਰੀ ਹੈ ਅਸੀਂ ਪਹਿਲਾਂ ਸੀ 50 ਕਿਲੋ ਜਿਹੜੀ ਹੈ ਜਿਹੜੀ ਫੜੀ ਹੈ ਉਸ ਤੋਂ ਬਾਅਦ 8 ਕਿਲੋ 4 ਕਿਲੋ ਲਗਾਤਾਰ ਉਸ ਦੇ ਤਹਿਤ ਇਹ ਜਿਹੜਾ ਹੁਣ 3 ਕਿਲੋ ਦੀ ਰਿਕਵਰੀ ਹੋਈ ਆ ਇਹ ਅਸੀਂ ਨੈਟਵਰਕ ਨੂੰ ਜਿਹੜੇ ਨੂੰ ਤੋੜਨ ਦੀ ਬਹੁਤ ਕੋਸ਼ਿਸ਼ ਕਰ ਰਿਹਾ ਵੀ ਨੈਟਵਰਕ ਟੁੱਟੇ ਵੀ ਆ ਔਰ ਇਹ ਲਗਾਤਾਰ ਸਾਡਾ ਜਾਰੀ ਰਹੂਗਾ ਉਦੋਂ ਭਗੌੜਾ ਹੋ ਗਿਆ ਸੀ ਇਹ ਬੰਦਾ ਜਿਹੜਾ ਹੁਣ ਤੁਸੀਂ ਫੜਿਆ ਉਦੋਂ ਭਗੌੜਾ ਹੋ ਗਿਆ ਸੀ 50 ਕਿਲੋ ਦੇ ਵਿੱਚ ਇਹ ਇੰਨਾ ਟਾਈਮ ਭਗੌੜਾ ਹੀ ਰਿਹਾ ਇਹ ਵੇਚਦਾ ਰਿਹਾ 19 ਦਿਨ ਤੱਕ ਬਾਹਰ ਆ 19 ਦਿਨ ਤੱਕ ਜੀ ਜੀ ਸਾਡਾ ਇਹ ਸਾਡਾ ਜਦੋਂ ਇਹ ਇਹ ਭਗੌੜਾ ਹੋਇਆ ਨਾ 11 ਮਹੀਨੇ ਤੇ ਮਤਲਬ ਭੱਜ ਗਿਆ ਸੀ ਸਕਿਪ ਕਰ ਗਿਆ ਸੀਗਾ ਤੇ ਉਤੋਂ ਬਾਅਦ ਲਗਾਤਾਰ ਅਸੀਂ ਫਿਰ ਇਹਦੇ ਤੇ ਨਜ਼ਰ ਬਣਾਈ ਹੋਈ ਸੀ ਕਿ ਤੇ ਪਰ ਇਹ ਮਤਲਬ ਫਿਰ ਵੀ ਇਹਨੇ ਆਪਣਾ ਕੰਮ ਛੱਡਿਆ ਨਹੀਂ ਤੇ ਦੁਬਾਰੇ ਇਹ ਮਤਲਬ ਹੁਣੇ ਸੀ ਨੂੰ ਅਰੈਸਟ ਕਰਨ ਦਾ ਕੰਮ ਹੋ ਗਿਆ ਸੀ ਸੀਮਾ ਇਹਨਾਂ ਕੋਲ ਪਾਕਿਸਤਾਨ ਵਾਲੀ ਹੈ ਜਾਂ ਇੰਡੀਅਨ ਹੈ ਇਹ ਵਰਚੁਅਲ ਨੰਬਰ ਜਿਹੜੀ ਹੈ ਤੋਂ ਇਹ ਗੱਲ ਕਰਦੀ ਹੈ ਜੀ ਸਰ ਇਹ ਕਿਹੜੇ ਕੇਸ ਦੇ ਵਿੱਚ ਜਿਹੜਾ ਵਾਚੀ ਸੀਗਾ ਇਹ ਇਹ ਤੇ ਮੁਕੱਦਮਾ ਨੰਬਰ 304 ਜਿਹੜਾ ਜੀ ਉਹ ਪਹਿਲਾਂ ਹੀ ਆਲਰੇਡੀ ਅਸੀਂ 23 11 ਨੂੰ ਮਤਲਬ ਜੱਜ ਕੀਤਾ ਸੀ ਉਹਦੇ ਵਿੱਚ ਇਹ ਉਦੋਂ ਮੌਕੇ ਤੋਂ ਭੱਜ ਗਏ ਸੀਗੇ ਉਸ ਤੋਂ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ ਹਾਂਜੀ ਅੱਗੇ ਦੀ ਕਾਰਵਾਈ ਸਾਡੇ ਕੋਲ ਅਸੀਂ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਅੱਜ ਤੇ ਫਦਰ ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀ ਫਦਰ ਇਨਵੈਸਟੀਗੇਸ਼ਨ ਆ ਉਹ ਜਿਹੜੀ ਉਹਦੇ ਵਿੱਚ ਅਸੀਂ ਬੈਕਵਰਡ ਫੋਰਵਰਡ ਲਿੰਕੇਜ ਜਿਹੜੇ ਹੋ ਰਹੇ ਆ ਬੰਦਿਆਂ ਨਾਲ ਜੁੜੇ ਹੋਏ ਉਹਨਾਂ ਬਾਰੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੇ ਬਾਰੇ ਜਾਣ ਕੇ ਤੇ ਫਦਰ ਇਨਵੈਸਟੀਗੇਸ਼ਨ ਚ ਅਗਲੀ ਰਿਕਵਰੀ ਜਿਹੜੀ ਹੋਣੀ ਆ ਜਾਂ ਅਗਲੇ ਬੰਦੇ ਆਉਣੇ ਆ ਉਹ ਅਸੀਂ ਥੋੜਾ ਡਿਸਕਲੋਜ਼ ਬਾਅਦ ਚ ਕਰਾਂਗੇ ਇਹ ਕੱਲਾ ਹੀ ਪਕੌੜਾ ਸੀਗਾ 50 ਕਿਲੋ ਵਾਲੇ ਤੋਂ ਬਾਅਦ ਜਾਂ ਹੋਰ ਵੀ ਹੈਗੇ ਨੇ ਇਹ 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 ਦਾ ਇੱਕ ਬ੍ਰਦਰ ਆ ਉਹ ਵੀ ਪਕੌੜਾ ਉਹ ਵੀ ਉਹ ਅਜੇ ਤੱਕ ਸਾਡੇ ਕੋਲ ਕਾਬੂ ਨਹੀਂ ਆਇਆ ਪਰ ਸਾਡੀਆਂ ਟੀਮਾਂ ਲਗਾਤਾਰ ਇਸ ਕੋਸ਼ਿਸ਼ ਚ ਹੈਗੀ ਕਿ ਉਹ ਵੀ ਅਰੈਸਟ ਹੋ ਜਾਈ ਦੋਦੇ ਤੋਂ ਬਾਅਦ ਵੀ ਕੋਈ ਰਹਿੰਦਾ ਜਾਂ ਉਹ ਇੱਕ ਹੀ ਆ ਨਹੀਂ ਉਹ ਇੱਕੋ ਹੀ ਹੈ ਜੀ ਗਾਜ਼ੀਏ ਕਿ ਲਗਾਤਾਰ ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਚੇੜਿਆ ਹੋਇਆ ਜਿਸ ਦੇ ਮੱਦੇਨਜ਼ਰ ਇਹ ਜਿਹਾ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਹਕੀਕਤ ਦੀ ਵੀ ਪੰਜਾਬੀ ਲਈ ਫਿਰੋਜ਼ਪੁਰ ਤੋਂ ਸੁਖਤੈਨ ਸਿੰਘ ਦੀ ਰਿਪੋਰਟ